ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਵੀਡੀਓ ਚੱਲ ਰਹੀ ਜੀ, ਵੀਡੀਓ ਚੰਡੀਗੜ੍ਹ ਯੂਨੀਵਰਸਿਟੀ ਦੀ ਹੈ, ਜਿਹੜਾ ਉੱਥੇ ਪ੍ਰਦਰਸ਼ਨ ਚੱਲ ਰਿਹਾ ਹੈ, ਧਰਨਾ ਚੱਲ ਰਿਹਾ, ਉਹਦੀ ਹੈ। ਇੱਕ ਕੁੜੀ ਹੈ, ਜ਼ਬਰਦਸਤੀ ਯੂਨੀਵਰਸਿਟੀ ਦੇ ਅੰਦਰ ਪ੍ਰਵੇਸ਼ ਕਰਨਾ ਚਾਹੁੰਦੀ, ਪੁਲਿਸ ਵਾਲਿਆਂ ਨੇ ਇਹਨੂੰ ਰੋਕਿਆ। ਪੁਲਿਸ ਵਾਲੇ ਦੇ ਰੋਕਣ ਤੋਂ ਬਾਅਦ ਬਹਿਸਬਾਜ਼ੀ ਹੋਈ ਤੇ ਪਤਾ ਨਹੀਂ ਜੀ ਕੀ ਹੋਇਆ ਇਸ ਵੀਡੀਓ ਨੂੰ, ਇਹ ਵੀਡੀਓ ਇੰਨੀ ਵਾਇਰਲ ਹੋ ਗਈ ਕਿ ਦਿਲਜੀਤ ਨੇ ਵੀ ਬਾਹਰ ਕੋਈ ਆਪਣੇ ਸ਼ੋਅ ਦੇ ਉੱਤੇ ਵੀ ਇਹ ਵੀਡੀਓ ਜ਼ਿਕਰ ਜ਼ਿਕਰ ਕਰ ਲਿਆ। ਉਸ ਤੋਂ ਬਾਅਦ ਇਹ ਕੁੜੀ ਕੋ ਬੜੇ ਸਨਮਾਨ ਵਾਲੇ ਨੂੰ ਮਾਈ ਭਾਗੋ ਦੇ ਦੇਖੋ ਥੱਲੇ ਵੀਡੀਓ ਸਨਮਾਨ ਵੀ ਦੇ ਰਹੇ ਇਹਨੂੰ ਤੇ ਹੋਰ ਇਹਦਾ ਇੰਟਰਵਿਊ ਹੋ ਰਿਹਾ ਬੜਾ। ਬਈ ਗੱਲ ਸਮਝ ਤੋਂ ਬਾਹਰ ਹੈ। ਸਮਝ ਤੋਂ ਬਾਹਰ ਗੱਲ ਹੈ ਕਿ ਜਦੋਂ ਦਾ ਮੈਂ ਦੋ ਹਜ਼ਾਰ ਉੱਨੀ ਵੀਹ ਤੋਂ ਨਾ ਮੈਂ ਪੰਜਾਬ ਆਣਾ ਜਾਣਾ ਮੇਰਾ ਥੋੜਾ ਜਿਹਾ ਜ਼ਿਆਦਾ ਹੋ ਗਿਆ, ਤੇ ਮੈਂ ਇੱਕ ਚੀਜ਼ ਦੇਖ ਰਿਹਾ ਜੀ, ਬਾਕੀ ਸਟੇਟਾਂ 'ਚ ਹਰ ਜਗ੍ਹਾ 'ਚ ਮੈਂ ਜਿੱਥੇ ਜ਼ਿਆਦਾ ਜਾਂਦਾ ਨਾ, ਤੇ ਪੰਜਾਬ ਦਾ ਹਿਸਾਬ ਤਾਂ ਮਿਲਦਾ ਜੁਲਦਾ ਹੀ ਹੈ, ਬਿਲਕੁਲ ਅੱਡ ਵਾਲਾ ਹਿਸਾਬ ਨਹੀਂ ਹੈ ਕੋਈ। ਅਰੇ ਉੱਥੇ ਵੀ ਭੇਡ ਚਾਲ ਹੈ ਤੇ ਇੱਥੇ ਵੀ ਭੇਡ ਚਾਲ ਹੈ। ਅਸਲ 'ਚ ਯੂਨੀਵਰਸਿਟੀ 'ਚ ਧਰਨੇ 'ਚ ਵਿਚਾਰੇ ਜਿਹੜੇ ਡੰਡੇ ਖਾਦੇ ਜਿਨ੍ਹਾਂ ਨੇ, ਰਾਤ ਦਿਨ ਜਿਹੜੇ ਆਪਣੇ ਬੈਠੇ ਉੱਥੇ, ਉਹਨਾਂ ਦਾ ਕੋਈ ਜ਼ਿਕਰ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਉਹ ਕੌਣ ਹੈ ਕੌਣ ਨਹੀਂ। ਵਿਚਾਰੇ ਹਜੇ ਵੀ ਦੋ ਚਾਰ ਮੇਰੇ ਖਿਆਲ ਨਾਲ ਦਸ ਹਜ਼ਾਰ ਅੰਦਰ ਹੀ ਹੋਏਗੇ, ਕੋਈ ਉਹਨਾਂ ਦਾ ਜ਼ਿਕਰ ਨਹੀਂ। ਇੱਕ ਛੋਟੀ ਜੀ ਵੀਡੀਓ ਪਤਾ ਨਹੀਂ ਕੈਪਚਰ ਕਰਕੇ ਉਹ ਇੰਨੀ ਵਾਇਰਲ ਹੋ ਗਈ। ਅਸ- ਅਸਲ 'ਚ ਹੋਈ ਇਹੀ ਰਿਹਾ ਪੰਜਾਬ 'ਚ ਵੀ। ਅਰੇ ਜਿਹੜਾ ਹੱਕ ਹੱਕਦਾਰ ਹੈ ਕਿਸੇ ਚੀਜ਼ ਦਾ ਜਾਂ ਜਿਹੜਾ ਮਿਹਨਤ ਕਰ ਰਿਹਾ ਜਾਂ ਪ੍ਰੋਡਕਸ਼ਨ 'ਚ ਜਿਹੜਾ ਸਭ ਤੋਂ ਜ਼ਿਆਦਾ ਲੱਗਿਆ ਹੋਇਆ, ਉਹਨਾਂ ਦਾ ਕਿਤੇ ਕੋਈ ਜ਼ਿਕਰ ਹੀ ਨਹੀਂ, ਕੋਈ ਉਹਨਾਂ ਦਾ ਉਹਨਾਂ ਦਾ ਜ਼ਿਕਰ ਹੀ ਨਹੀਂ ਹੈ। ਤੇ ਇਹਨਾਂ ਨੇ ਦੇਖੋ ਕਿੱਡੀ ਵੱਡੀ ਬੇਵਕੂਫੀ ਕੀਤੀ, ਐਡਾ ਵੱਡਾ ਸਟੇਜ ਲਗਾ ਕੇ ਉਹਨੂੰ ਮੇਰੇ ਖਿਆਲ ਨਾਲ ਵਿਚਾਰੀ ਦੇਖੋ ਕੁੜੀ ਨੂੰ ਵੀ ਨਾ ਇਹਨਾਂ ਦੀ ਗੱਲਾਂ ਦਾ ਜਵਾਬ ਨਹੀਂ ਪਤਾ, ਉਹ ਵੀ ਉਹ- ਉਹ- ਉਹਦੇ ਮੂੰਹੋਂ ਜਾਣ ਕੇ ਮਾਈਕ ਉਹਨੂੰ ਲਾ ਕੇ ਕੁਝ ਨਾ ਕੁਝ ਉਹ ਪੁੱਛਣਾ ਚਾਹੁੰਦੇ ਜੀ, ਕੋਈ ਉਲਟ ਉਹਦੇ ਮੂੰਹੋਂ ਗੱਲ ਨਿਕਲੇ ਤੇ ਸਾਡਾ ਇੰਟਰਵਿਊ ਵਾਇਰਲ ਹੋ ਜੇ। ਤੇ ਜਿਹੜੇ ਵਿਚਾਰੇ ਪ੍ਰਦਰਸ਼ਨ ਕਰ ਰਹੇ ਆ, ਮੇਨ ਇੰਚਾਰਜ ਜਾਂ ਹੋਰ ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਜਿਹੜੇ ਦਿਨ ਰਾਤ ਉੱਥੇ ਡਟੇ ਆ, ਉਹਨਾਂ ਬਾਰੇ ਕੋਈ ਪੁੱਛਗਿੱਛ ਨਹੀਂ ਹੈ, ਕੋਈ ਕਿਸੇ ਨੂੰ ਪਤਾ ਨਹੀਂ, ਨਾ ਕੋਈ ਯੂਟਿਊਬਰ ਜਾਂ ਨਿਊਜ਼ ਵਾਲਾ ਕੋਈ ਦੱਸਣਾ ਨਹੀਂ ਚਾਹ ਰਿਹਾ। ਤੇ ਹਰ ਮੁੱਦਿਆਂ 'ਚ ਪੰਜਾਬ 'ਚ ਜਿੰਨੇ ਵੀ ਮੁੱਦੇ ਆ ਨਾ, ਚਾਹੇ ਸਪੋਰਟਸ ਦੇ ਜਾਂ ਕੋਈ ਹੋਰ ਮੁੱਦੇ ਜਾਂ ਕੁਝ ਵੀ ਰਾਜਨੀਤੀ ਦੇ ਮੁੱਦੇ, ਹਰ ਮੁੱਦੇ 'ਚ ਇਹੀ ਹੋ ਰਿਹਾ ਹੈ। ਜਾਣ ਕੇ ਸਰਕਾਰ ਵੀ ਚਾਹੁੰਦੀ ਹੈ ਕਿ ਅਣਜਾਣ ਆਦਮੀ ਕੋਈ ਅੱਗੇ ਹੋਵੇ, ਜਿਹੜੇ ਮੇਨ ਹੈ ਹਰ ਚੀਜ਼ 'ਚ, ਉਹ ਪਿੱਛੇ ਦੇ ਵਿਚਾਰੇ ਪਿੱਛੇ ਰਹਿ ਜਾਣ, ਹੌਸਲਾ ਟੁੱਟ ਜਾਏ ਉਹਨਾਂ ਦਾ। ਤੇ ਇਹਦੇ ਅੰਦਰ ਹੁਣ ਮੈਂ ਬਾਅਦ ਚ ਬਾਰ-ਬਾਰ ਦੇਖੋ ਕਿ ਉਹ ਦੀਪ ਸਿੱਧੂ ਦੀ ਗੱਲ ਫਿਰ ਜ਼ਿਕਰ ਕਰਾਂ ਉਹਦੀ ਮੈਂ, ਚੰਗੀ ਗੱਲ ਨਹੀਂ। ਉਹ ਕਹਿੰਦਾ ਹੁੰਦਾ ਸੀ ਬਈ ਇਹ ਕਲੰਨਾਂ ਦਾ ਦੇਸ਼ ਹੀ ਹੈ, ਉਹ ਵਾਕਿਆ ਹੈ ਵੀ। ਹੋਰ ਮੈਂ ਇਹ ਚੀਜ਼ ਦੇਖਦਾ ਹਾਂ ਜੀ ਦੂਜਿਆਂ ਨੂੰ, ਪਹਿਲਾਂ ਮੈਂ ਦੂਜਿਆਂ ਨੂੰ ਦੇਖੋ ਬੜਾ ਕੀ ਕਹਿ ਦਿੰਦੇ ਹੁੰਦੇ ਸੀ ਦਿੱਲੀ ਵੀ ਕਿ ਯਾਰ ਆਹ ਤੇ ਅੰਧ ਭਗਤ ਹੈ, ਇੱਕ ਹੀ ਸਾਈਡ ਦੀ ਗੱਲ ਕਰਦੇ ਆ। ਬਾਈ ਮੈਨੂੰ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਬਾਅਦ ਪਤਾ ਚੱਲਿਆ ਜੀ ਪੰਜਾਬ ਤੋਂ ਵੱਡੇ ਅੰਧ ਅੰਧ ਭਗਤ ਤੇ ਕਿਤੇ ਪੂਰੇ ਵਰਲਡ 'ਚ ਹੀ ਨਹੀਂ ਹੈਗੇ। ਆਹ ਤੇ ਬਿਨਾਂ ਸੋਚੇ ਸਮਝੇ, ਕੋਈ ਸੋਚਦੇ ਸਮਝਦੇ ਵੀ ਨਹੀਂ, ਆ ਤੇ ਭੇਡਾਂ ਵਾਂਗੂ ਆ ਪਿੱਛੇ ਪਿੱਛੇ ਜਿਹਦੇ ਮਰਜ਼ੀ ਲੱਗ ਪੈਂਦੇ ਆ, ਕੋਈ ਜਿਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਜਿਹਦਾ ਮਰਜ਼ੀ ਪਿੱਛੇ ਲੱਗ ਪੈਂਦੇ ਆ। ਇਹ ਯੂਨੀਵਰਸਿਟੀ 'ਚ ਦੇਖੋ ਜੀ, ਇੱਕ ਤੋਂ ਇੱਕ ਸਕਾਲਰ ਬੱਚੇ ਬੈਠੇ ਆ, ਜਿਹੜੇ ਬੜੇ ਇੰਟੈਲੀਜੈਂਟ ਬੱਚੇ ਆ, ਉਹਨਾਂ ਦੇ ਮੂੰਹ ਦੇ ਅੱਗੇ ਮਾਈਕ ਕਿਸੇ ਦਾ ਨਹੀਂ ਗਿਆ। ਕਿਉਂ? ਕਿਉਂਕਿ ਉਹਨਾਂ ਨੇ ਕੋਈ ਮਾਰ ਕੁਟਾਈ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸਿਰਫ ਔਰ ਸਿਰਫ ਹੱਕਾਂ ਦੀ ਗੱਲ ਕੀਤੀ ਆਪਣੀ।
ਤੇ ਉਹਨਾਂ ਦੇ ਕਈਆਂ ਨੂੰ ਤੇ ਬਈ ਬੋਲਣ, ਮਾਈਕ 'ਚ ਬੋਲਣ ਤੋਂ ਵੀ ਮਨਾ ਕਰਤਾ ਉਹਨਾਂ ਨੇ ਕਿ ਨਹੀਂ ਜੀ ਨਹੀਂ, ਇਹ ਸਾਡਾ ਪ੍ਰੋਟੈਕਸ਼ਨ ਹੈ ਸਾਡੇ ਸਟੂਡੈਂਟ ਦਾ, ਅਸੀਂ ਰਾਜਨੀਤਿਕ ਬੰਦੇ ਨੂੰ ਕਿਸੇ ਨੂੰ ਨਹੀਂ ਬੋਲਣ ਦੇਵਾਂਗੇ। ਉਹਨਾਂ ਨੇ ਇੱਥੇ ਤੱਕ ਵੀ ਕੀਤਾ ਤੇ ਉਹਨਾਂ ਦੇ ਅੱਗੇ ਮਾਈਕ ਕਿਸੇ ਦਾ ਨਹੀਂ ਗਿਆ। ਇਹ ਬੇਤੁਕੀਆਂ ਗੱਲਾਂ ਕਿ ਦੇਖੋ ਜੀ, ਮਾਈ ਭਾਗੋ ਦਾ ਐਡਾ ਵੱਡਾ ਖਿਤਾਬ ਕਿਸੇ ਨੂੰ ਐਵੇਂ ਬੇ- ਦੇ ਦੇਣਾ। ਹੋਰ ਕੀ ਬੋਲਿਆ ਕੀ ਜੀ, ਇੱਕ ਪੁਲਿਸ ਜਿਹੜਾ ਔਨ ਡਿਊਟੀ ਹੈ ਉਹਨਾਂ ਬਦਤਮੀਜ਼ੀ ਕਰਨ ਦਾ ਬਦਤਮੀਜ਼ੀ ਕਰਨ ਦਾ ਅਵਾਰਡ ਇਹ ਕਿਹੜੇ ਪਾਸੇ ਲੈ ਕੇ ਜਾਂਦੇ ਆ? ਇਸ ਤਰ੍ਹਾਂ ਦੇ ਹਰ ਨਿਆਣਾ, ਹਰ ਕੁੜੀ, ਹਰ ਮੁੰਡਾ, ਉਹ ਕਿਸੇ ਨਾਲ ਵੀ ਬਈ ਬਦਤਮੀਜ਼ੀ ਕਰੂਗਾ, ਉਹਨੂੰ ਪਤਾ ਬਈ ਮੈਨੂੰ ਸਰੋਪਾ ਤੇ ਕਿਰਪਾਨ ਤਿਆਰ ਪਈ ਹੈ, ਉਹ ਤੇ ਹਰ ਜਗ੍ਹਾ ਕਰਨਾ ਚਾਲੂ ਹੋ ਜਾਊਗਾ। ਆਹ ਗੱਲ ਮੇਨ ਵਾਇਰਲ ਪਤਾ ਕਿਉਂ ਹੋਈ ਹੈ? ਕਿ ਆ ਬਈ ਦਿਲਜੀਤ ਨੇ ਆਪਣੇ ਸਟੇਜ ਤੇ ਬਿਨਾਂ ਸੋਚੇ ਸਮਝੇ, ਨਾ ਉਹਨੂੰ ਵੀ ਮੇਰੇ ਖਿਆਲ ਦਾ ਕੋਈ ਗੱਲ ਦਾ ਪਤਾ ਨਹੀਂ ਹੋਣਾ, ਕੁਛ ਨਹੀਂ, ਉਹਨੇ ਵੀ YouTube ਤੋਂ ਜਾਂ Facebook ਤੋਂ ਵੀਡੀਓ ਦੇਖ ਕੇ ਉਹਨੇ ਵੀ ਬੋਲਤਾ। ਇਹੀ ਤੇ ਗੱਲ ਹੈ ਬਈ, ਕੋਈ ਬੰਦਾ ਜਿਹਨੂੰ ਜਾਣਦੇ ਆ, ਉਹ ਕਿਸੇ ਦਾ ਵੀ ਮੂੰਹ ਚੁੱਕ ਕੇ ਮਾੜਾ ਜਿਹਾ ਨਾਂ ਲੈ ਲੇ ਨਾ ਕਿ ਬਈ ਆ ਉਤਰਾ ਵਾ, ਭਾਵੇਂ ਉਹਨੂੰ ਕੋਈ ਦੂਰ ਦੂਰ ਦਾ ਵਾਸਤਾ ਨਾ ਹੋਵੇ, ਅਰੇ ਪਾਗਲਾਂ ਵਾਂਗੂ ਮਾਈਕ ਹੈ ਲੈ ਲੈ ਭੱਜਦੇ ਆ ਉਹਦੇ ਵੱਲ ਕਿ ਬਸ ਹੁਣ ਹੁਣ ਇਹ ਦੱਸਣਾ, ਉਹਨੂੰ ਕਦੇ ਜਵਾਬ ਨਹੀਂ ਆਉਂਦਾ। ਅੱਛਾ, ਉਹਨੂੰ ਜਵਾਬ ਨਹੀਂ ਆਉਂਦਾ, ਉਹ ਵਿਚਾਰਾ ਪੁੱਠੀ ਸਿੱਧੀ ਗੱਲ ਕਰ ਦਿੰਦਾ ਵਾ, ਉਹ ਫਿਰ ਵੱਡਾ ਵੱਡਾ ਹਾਈਲਾਈਟ ਕਰਕੇ ਉਹ ਕਰ ਲੈਂਦੇ ਆ।